ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸੁਬਾਹ ਦੇ ਗਿਆਰਾਂ ਦਾ ਟਾਈਮ ਹੋ ਚੁੱਕਿਆ। ਮੈਂ ਘਰ ਦੇ ਕੰਮ ਖਤਮ ਕਰਕੇ ਆ ਗਈ ਸੀ ਇੱਧਰ ਆਪਦੇ ਸਲੂਨ 'ਚ ਲਾ ਲਓ, ਪਾਰਲਰ 'ਚ ਲਾ ਲਓ, ਹੈ ਨਾ, ਮੈਂ ਇੱਧਰ ਆ ਗਈ ਸੀ ਅਤੇ ਤਕਰੀਬਨ ਤਿੰਨ ਚਾਰ ਕਸਟਮਰ ਮੈਂ ਅਟੈਂਡ ਕਰ ਲੈਣੇ। ਹੁਣ ਇੱਕ ਹੁਣ ਹੋਰ ਨੇ ਆਉਣਾ ਸੀ, ਭੈਣ ਨੇ, ਉਹਨਾਂ ਨੇ ਕਰਵਾਉਣੀ ਆ ਵੈਕਸ ਅਤੇ ਆਰਮ ਦੀ, ਇੱਕ ਨੇ ਫੇਸ ਵੈਕਸ ਕਰਵਾਉਣ ਆਉਣਾ ਅਤੇ ਉਧਰ ਦੋ ਫੇਸ਼ੀਅਲ ਨੇ। ਮੈਂ ਵੈਕਸ ਗਰਮ ਕਰਨ ਲੱਗੀ ਹਾਂ। ਚਲੋ ਜੀ, ਉਹ ਆ ਗਿਆ, ਮੈਂ ਫਿਰ ਕਰਦੀ ਹਾਂ ਗੱਲ। ਲਓ ਜੀ, ਤਕਰੀਬਨ ਟਾਈਮ ਹੋ ਗਿਆ ਨਾ ਪੌਣੇ ਤਿੰਨ ਦਾ ਨਾ, ਬੱਚੇ ਆਉਣ ਵਾਲੇ ਨੇ। ਚਾਹ ਮੈਂ ਰੱਖ ਦਿੱਤੀ ਆ ਬਣਨੀ ਅਤੇ ਅੱਜ ਬੇਟੀ ਕਹਿ ਕੇ ਗਈ ਸੀ, ਮੰਮਾ ਵੀ ਚਾਹ ਬਣਾ ਕੇ ਰੱਖਿਓ। ਮੈਂ ਨਾ ਪਾਰਲਰ 'ਚ ਜਾਣੀ ਇੰਨਾ ਬਿਜੀ ਰਹੀ, ਤਕਰੀਬਨ ਮੈਂ ਸਵਾ ਦਸ ਵਜੇ, ਸਾਢੇ ਦਸ ਵਜੇ ਉੱਧਰ ਚਲੇ ਗਈ ਸੀ। ਬਸ ਹੁਣੇ ਜਸਟ ਹੁਣੇ ਆ ਕੇ ਇਕੱਲੀ ਚਾਹ ਬਣਾਈ ਆ ਵਿੱਚ ਦੀ। ਬਸ ਚਾਹ ਕਸਟਮਰ ਆਏ ਸੀ ਫੇਸ਼ੀਅਲ ਵਾਲੇ, ਉਹਨਾਂ ਲਈ ਚਾਹ ਕਰਕੇ ਲੈ ਗਈ ਇੱਕ ਵਾਰੀ ਅਤੇ ਬਸ ਉਦੋਂ ਦੀ ਉੱਧਰ ਆਈ। ਹੁਣ ਦੇਖਦੇ ਮੈਂ ਜਲਦੀ ਜਲਦੀ ਮੈਂ ਚੌਲ ਹੈ ਨਾ ਬਣਾ ਹੀ ਲਵਾਂ ਚਲੋ ਬੇਟੀ ਲਈ। ਅਤੇ ਚਲੋ ਜੀ, ਆਪਾਂ ਪਹਿਲਾਂ ਚੌਲ ਬਣਾ ਲਈਏ। ਮੈਂ ਕਿਹਾ ਚਲੋ ਇੱਕ ਵਾਰੀ ਜਿਹੜਾ ਵਲੋਗ ਆ ਥੋੜ੍ਹਾ ਜਿਹਾ ਉਹ ਵੀ ਸ਼ੂਟ ਕਰ ਲਈਏ। ਲਓ ਜੀ, ਪਹਿਲਾਂ ਆਪਾਂ ਬਣਾਉਂਦੇ ਹਾਂ ਚਾਹ, ਰੱਖੀ ਪਈ ਆ ਬਣਨੀ, ਇਹਨੇ ਮੈਂ ਚੌਲਾਂ ਦੀ ਜਿਹੜੀ ਤਿਆਰੀ ਕਰਦੀ ਹੈਗੀ ਜੇ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ। ਬਾਕੀ ਉਹਨੇ ਟਿਊਸ਼ਨ ਜਾਣਾ ਹੁੰਦਾ, ਗੱਡੀ ਆ ਜਾਂਦੀ ਹੈ ਨਾ, ਤਾਂ ਕਰਕੇ ਫਿਰ ਰੁਕ ਵੀ ਨਹੀਂ ਸਕਦੀ। ਚਲੋ ਜੀ, ਪਹਿਲਾਂ ਆਪਾਂ ਚੌਲ ਬਣਾ ਲਈਏ।
ਹਾਂਜੀ, ਇੱਥੇ ਮੈਂ ਚਾਹ ਆਪਣੀ ਰੱਖ ਦਿੱਤੀ ਸੀਗੀ ਬਣਨ, ਨਾਲ ਦੀ ਨਾਲ ਮੈਂ ਲੱਗੀ ਸੀਗੀ ਚਾਵਲ ਦੀ ਚਾਵਲਾਂ ਦੀ ਯਾਨੀ ਤਿਆਰੀ ਕਰਨ ਦੇ ਲਈ, ਹੈ ਨਾ। ਜਿਹੜੇ ਚਾਵਲ ਨੇ ਨਮਕੀਨ ਵਾਲੇ ਬਣਾਵਾਂਗੀ ਵੀ ਵੈਜੀਟੇਬਲ ਹੋਰ ਤਾਂ ਮੇਰੇ ਕੋਲ ਕੁਛ ਇੱਥੇ ਹੈ ਨਹੀਂ ਸੀ, ਮਟਰ ਵਗੈਰਾ ਵੀ ਜਿਵੇਂ ਐਡ ਹੋ ਜਾਂਦੇ ਆ ਇਹਦੇ ਵਿੱਚ। ਬਸ ਮੈਂ ਦੋ ਆਲੂ ਪਾਉਂਗੀ ਅਤੇ ਬਸ ਤਿੰਨ ਚਾਰ ਮੈਂ ਛੋਟੇ ਛੋਟੇ ਜਿਹੇ ਲਏ ਸੀਗੇ ਪਿਆਜ਼ ਤੜਕੇ ਵਾਸਤੇ। ਉਹ ਮੈਂ ਜਿਹੜੇ ਪਿਆਜ਼ ਨੇ ਥੋੜ੍ਹੇ ਜਿਹੇ ਲੰਮੇ ਕੱਟ ਕਰੂੰਗੀ। ਥੋੜ੍ਹੀ ਜਿਹੀ ਮੈਨੂੰ ਇੱਥੇ ਸਪੀਡ ਮੈਂ ਆਪਣੀ ਆਪਦੀ ਵੀ ਤੇਜ਼ ਕਰ ਰੱਖੀ ਸੀ। ਮੈਂ ਕਿਹਾ ਚਲੋ ਕਿਤੇ ਬੇਟੀ ਨਾ ਆ ਜੇ, ਹੈ ਨਾ, ਜਾਂ ਫਿਰ ਉਹ ਵੀ ਕਿਤੇ ਆ ਕੇ ਵਿਚਾਰੀ ਖੜ੍ਹੀ, ਨਾਲ ਦੀ ਨਾਲ ਗੱਡੀ ਆ ਜਾਏ। ਚਲੋ ਪੰਜ ਦਸ ਮਿੰਟ ਤਾਂ ਆਪਾਂ ਅਗਲੇ ਤੋਂ ਲੈ ਲੈਂਦੇ ਵੀ ਮਾੜਾ ਜਿਹਾ ਬੱਚੇ ਨੂੰ ਖਾਣਾ ਵਗੈਰਾ ਖਾ ਲੈਣ ਦਿਓ, ਪਰ ਜ਼ਿਆਦਾ ਟਾਈਮ ਹੈ ਨਾ ਆਪਾਂ ਨਹੀਂ ਰੋਕ ਸਕਦੇ, ਕਿਉਂਕਿ ਆਪਣੇ ਅਗਲੇ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਵੀ ਟਾਈਮ 'ਤੇ ਬੱਚੇ ਹੈ ਨਾ ਉੱਥੇ ਪਹੁੰਚਾਉਣੇ ਕਰਨੇ। ਤਾਂ ਕਰਕੇ ਅਤੇ ਫਿਰ ਵੀ ਨਾ ਵੀਹ ਮਿੰਟ ਸੀਗੇ ਮੇਰੇ ਕੋਲ ਵੀ, ਚਲੋ ਬਹੁਤ ਹੁੰਦੇ। ਫਿਰ ਮੈਂ ਨਾਲ ਦੀ ਨਾਲ ਚਾਹ ਵਗੈਰਾ ਹੁਣ ਸਾਰਾ ਰੱਖਤੀ, ਕੜਾਹੀ ਵਗੈਰਾ ਇੱਥੇ ਧੋ ਕੇ ਰੱਖ ਲਈ ਆ ਅਤੇ ਚਾਹ 'ਚ ਦੁੱਧ ਇੱਥੇ ਮੈਂ ਪਾ ਦਿੱਤਾ ਸੀ। ਮੈਂ ਕਿਹਾ ਚਲੋ ਜਿੰਨਾ ਕੁ ਟਾਈਮ ਚਾਹ ਨੂੰ ਥੋੜ੍ਹਾ ਜਿਹਾ ਉਬਾਲ ਆਊਗਾ, ਉਨਾ ਕੁ ਟਾਈਮ ਮੈਂ ਜਿਹੜਾ ਆਪਦਾ ਇੱਧਰ ਤਿਆਰੀ ਆਲੂ ਵਗੈਰਾ ਕੱਟ ਕਰਨੇ ਆ ਵੀ ਚਲੋ ਆਪਦੇ ਉਹ ਕੱਟ ਕਰ ਲੈਂਦੀ ਹਾਂ। ਅਤੇ ਲਓ ਜੀ, ਚਾਹ ਆਪਣੀ ਨੂੰ ਉਬਾਲ ਆ ਗਿਆ ਅਤੇ ਨਾਲ ਦੀ ਨਾਲ ਮੈਂ ਜਿਹੜੀ ਕੜਾਹੀ ਆ ਉਹ ਧਰ ਦਿੱਤੀ ਸੀਗੀ ਗੈਸ ਦੇ ਉੱਪਰ। ਅਤੇ ਜਿਹੜੇ ਇੱਥੇ ਮੈਂ ਪਿਆਜ਼ ਲਏ ਸੀ, ਉਹ ਮੈਂ ਥੋੜ੍ਹੇ ਜਿਹੇ ਵੀ ਬਰੀਕ ਨਹੀਂ ਕੱਟ ਕੀਤੇ, ਥੋੜ੍ਹੇ ਜਿਹੇ ਲੰਮੇ ਲੰਮੇ ਹੀ ਕੱਟ ਕੀਤੇ ਸੀਗੇ, ਵੀ ਚੌਲਾਂ ਦੇ ਵਿੱਚ ਇੱਦਾਂ ਨਾ ਥੋੜ੍ਹੇ ਜਿਹੇ ਵੀ ਖਿਲੇ ਖਿਲੇ ਜਿਹੇ ਰਹਿਣ ਵੀ ਵਧੀਆ ਲੱਗਦੇ ਨੇ ਪਿਆਜ਼। ਬਾਕੀ ਸਾਡੇ ਜਿਹੜੇ ਬੱਚੇ ਨੇ ਹੈ ਨਾ, ਉਹਨਾਂ ਨੂੰ ਕੋਈ ਇੱਦਾਂ ਨਹੀਂ ਹੈਗਾ ਵੀ ਕੋਈ ਵੀ ਸਬਜ਼ੀ ਵਗੈਰਾ ਵਧੀਆ ਖਾ ਲੈਂਦੇ ਨੇ। ਐਂ ਨਹੀਂ ਹੈਗਾ ਵੀ ਜਿਵੇਂ ਬੱਚੇ ਅੱਜ ਕੱਲ੍ਹ ਕਰਦੇ ਆ ਵੀ ਮੈਂ ਉਹ ਸਬ ਸਬਜ਼ੀ ਨਹੀਂ ਖਾਣੀ ਜਾਂ ਮੈਂ ਇਹ ਨਹੀਂ ਖਾਣਾ, ਹੈ ਨਾ, ਵਿੱਚ ਕੋਈ ਚੀਜ਼ ਦਿਸਦੀ ਆ, ਹੈ ਨਾ, ਵੀ ਪਿਆਜ਼ ਵਗੈਰਾ ਵੀ ਇੱਦਾਂ ਨਹੀਂ ਕੁਛ ਵੀ ਕਰਦੇ, ਵਧੀਆ ਖਾ ਲੈਂਦੇ ਨੇਗੇ।
ਅਤੇ ਪਿਆਜ਼ ਇਹਦੇ ਵਿੱਚ ਪਾ ਸੀ। ਇੱਥੇ ਨਾ ਮੈਂ ਡੱਬੇ ਵਗੈਰਾ ਜਿਹੜੇ ਮੇਰੇ ਨੀਚੇ ਮੈਂ ਉਤਾਰੇ ਸੀ, ਮੈਂ ਨਾਲ ਦੀ ਨਾਲ ਹੀ ਉਹਨਾਂ ਨੂੰ ਸੈੱਟ ਕਰ ਰਹੀ ਸੀ। ਮੈਂ ਕਿਹਾ ਫਿਰ ਬਾਅਦ 'ਚ ਮੇਰੇ ਕੋਲ ਜ਼ਿਆਦਾ ਟਾਈਮ ਮੇਰੇ ਤੋਂ ਨਹੀਂ ਲੱਗਣਾ ਹੈ ਨਾ, ਵੀ ਜਿੰਨਾ ਟਾਈਮ ਮੇਰੇ ਚਾਵਲ ਬਣ ਰਹੇ ਨੇ ਜਾਂ ਮੇਰਾ ਤੜਕਾ ਨਾ ਭੁੱਜ ਰਿਹਾ, ਵੀ ਉਨਾ ਟਾਈਮ 'ਚ ਮੈਂ ਆਪਦੇ ਸਾਰੇ ਜਿਹੜੇ ਚੱਕ ਧਰ ਜਿਹੀ ਵੀ ਸਾਰੀ ਮੈਂ ਆਪਦੀ ਕਰਦਾ, ਸਾਰੇ ਡੱਬੇ ਵਗੈਰਾ, ਕੋਈ ਵੀ ਬਰਤਨ ਵਗੈਰਾ ਨਾ ਸਲੈਬ 'ਤੇ ਪਿਆ ਵੀ ਮੈਂ ਸਾਰਾ ਆਪਦੀ ਜਗ੍ਹਾ 'ਤੇ ਸੈੱਟ ਕਰਕੇ ਧਰਦਾ, ਵੀ ਚਲੋ ਮੇਰੇ ਬਰਤਨ ਸਾਫ਼ ਕਰਨ ਦਾ ਕੰਮ ਰਹਿ ਜੂਗਾ। ਨਾਲ ਦੀ ਨਾਲ ਜਿਹੜੀ ਇੱਥੇ ਚਾਹ ਗਈ, ਉਹ ਮੈਂ ਆਪਦੀ ਜਿਹੜੀ ਠੰਡੀ ਕਰਨੀ ਰੱਖ ਲੂੰਗੀ, ਤਾਂ ਕਿ ਜਦੋਂ ਬੱਚੇ ਹੋਣ ਹੈ ਨਾ, ਜ਼ਿਆਦਾ ਗਰਮ ਤਾਂ ਉਹਨਾਂ ਤੋਂ ਪੀਤੀ ਵੀ ਨਹੀਂ ਜਾਂਦੀ, ਵੀ ਥੋੜ੍ਹੀ ਜਿਹੀ ਇਹਦੀ ਹਵਾ ਜਿਹੀ ਨਿਕਲ ਜੂ ਤਾਂ ਕਿ।
ਲਓ ਜੀ, ਬੱਚੇ ਆ ਗਏ ਨੇ ਸਕੂਲ ਤੋਂ, ਚੌਲ ਵੀ ਆਪਣੇ ਬਣ ਗਏ। ਬੇਟੀ ਦੀ ਬਸ ਵੈਨ ਆਉਣ ਵਾਲੀ ਹੈ, ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਜਲਦੀ ਆ ਵੀ ਚਲੋ ਬਣ ਜਾਣਾ। ਆਪ ਤਾਂ ਵੈਸੇ ਹਲਕਾ ਹਲਕਾ ਜਿਹਾ ਪਾਣੀ ਹੈ ਇਹ 'ਚ। ਦੂਜੇ ਚੌਲ ਨਹੀਂ ਹੈਗੇ ਸੀ, ਕੱਚੇ ਚੌਲ ਹੀ ਸੀਗੇ, ਉਹ ਬਸ ਉਹੀ ਬਣਾ ਤੇ ਇੱਕ ਮੈਂ। ਤੇ ਚਾਹ ਵੀ ਬਣ ਕੇ ਤਿਆਰ ਆ, ਬਸ ਮੈਂ ਪਹਿਲਾਂ ਬੇਟੀ ਨੂੰ ਚਾਹ ਦੇ ਦਾਂ, ਫਿਰ ਉੱਧਰ ਇੱਕ ਫੇਸ਼ੀਅਲ ਹੋਰ ਕਰਨਾ ਮੈਂ। ਮੈਂ ਕਿਹਾ ਚਲੋ ਇਹਨਾਂ ਨੂੰ ਚਾਹ ਪਾਣੀ ਪਿਆ ਦਈਏ ਤੇ ਫਿਰ ਕਰ ਦਿਆਂਗੇ। ਨੂਰ ਹਲੇ ਆਪਣੀ ਆਈ ਨਹੀਂ, ਉਹ ਆਉਣ ਵਾਲੀ ਆ। ਤੇ ਮੈਂ ਕਿਹਾ ਚਲੋ ਪਹਿਲਾਂ ਇਹ ਬੇਟੀ ਨੂੰ ਦੇ ਕੇ ਖਾਣਾ, ਫਿਰ ਇਹਨੂੰ ਟਿਊਸ਼ਨ ਤੇ ਜਾਣਾ ਹੋਊਗਾ। ਆਓ ਜੀ, ਤੁਸੀਂ ਵੀ ਖਾ ਲਓ ਗਰਮਾ ਗਰਮ ਚੌਲ। ਥੋੜ੍ਹਾ ਜਿਹਾ ਪਾਣੀ ਆ, ਮੈਂ ਕਿਹਾ ਚਲੋ ਇੱਦਾਂ ਫਿਰ ਨਾ ਹੋ ਜੂ। ਕੇਰਾ ਦੋ ਹਫ਼ਤੇ ਨੇ ਆਹ ਤਾਂ ਧੋਣ ਵਾਲੀਆਂ ਨੇ ਹਨਾ ਵਰਦੀਆਂ ਤੇ।
ਹਾਂਜੀ।
ਦੇਖੀ, ਇੱਥੇ ਆ ਗਿਆ ਟਿਫਨ ਕੱਢ ਕੱਢ ਕੇ ਸੈੱਟ ਤੇ। ਹਾਂ, ਬੁੱਕਾਂ ਟਿਊਸ਼ਨ ਤੇ ਲੈ ਕੇ ਆਉਣੀ ਆ?
ਨਹੀਂ।
ਧੋਣ ਵਾਲੀ ਵਰਦੀ ਆ ਕੇ ਚੱਕ ਲਈ। ਆਹ ਤਾਂ ਜਸ਼ਨੂਰ ਦੇ ਕੱਪੜੇ ਧੋਣ ਵਾਲੇ, ਵਰਦੀਆਂ ਦੇ ਨਾਲ ਹੀ ਧੋਤੇ ਜਾਣਗੇ। ਆ ਸ਼ੂ ਪਾ ਕੇ ਜਾਣੇ ਤੇ?
ਨਹੀਂ, ਬਹੁਤ ਮੈਲੇ ਹੋ ਰਿਹਾ ਤਾਂ।
ਫਿਰ ਇਹਨਾਂ ਨੂੰ ਆਹ ਮੇਰੇ ਹੱਥ ਨਾਲ ਚਾਰ।
ਲਓ ਜੀ, ਨੂਰ ਆ ਕੇ ਚਲੇ ਗਈ ਆ ਉੱਧਰ। ਇੱਕ ਬੇਟੀ ਗਈ ਆ ਆਪਣੀ ਟਿਊਸ਼ਨ 'ਤੇ, ਦੂਜੀ ਇੱਕ ਨੂੰ ਮੈਂ ਨਹਾਉਣ ਲਾਇਆ, ਮੈਂ ਕਿਹਾ ਚੱਲ ਹੁਣੀ ਨਹਾ ਲਾ। ਅਤੇ ਮੈਂ ਲੱਗੀ ਸੀ ਆਪਦੇ ਚਾਵਲ ਖਾਣ। ਅੱਜ ਜੀ ਤੁਸੀਂ ਵੀ ਖਾ ਲਓ ਗਰਮ ਗਰਮ ਚਾਵਲ।
ਚੱਲ ਉਹ ਸਾਈਡ ਤੇ ਹੋ ਤਾਂ ਉਧਰ ਹੋ ਕੇ ਖਾ ਲੈ।
ਹੈਲੋ।
ਦੁਬਾਰੇ ਬੋਲ, ਆ ਜਾ, ਦੁਬਾਰੇ ਬੋਲ।
ਹੈਲੋ।
ਵਧੀਆ ਵਧੀਆ ਬੋਲਣਾ, ਕੀ ਬੋਲੀ ਜਾਂਦਾ?
ਹੈਲੋ। ਹੈਲੋ। ਆਸਾਗੀ।
ਦੇ ਦੇ ਸਾਨੂੰ। ਅਸੀਂ ਆਖੇ ਨਾ ਬੈੱਡ ਤੇ ਪੈ ਜਾ, ਇੱਥੇ ਨਾ ਛੱਟਾ, ਕੱਪੜੇ ਇਕੱਠਾ ਕਰ ਪੁੱਤ। ਉਰੇ ਆ, ਬਾਹਰ ਚੱਕ ਲੈ।
ਨਾਲੇ ਚੱਲਣਾ ਨਾ।
ਹਾਂ।
ਲਓ ਜੀ, ਇੱਥੇ ਨੂਰ ਦੀ ਮਸਤੀ ਚੱਲ ਰਹੀ ਆ। ਸਕੂਲ ਤੋਂ ਆ ਕੇ ਇਹਦਾ ਨਾ ਇਹ ਥੋੜ੍ਹਾ ਟਾਈਮ ਤਾਂ ਸੁਸਤ ਜਿਹੀ ਰਹਿੰਦੀ ਆ, ਹੈ ਨਾ, ਜਿਵੇਂ ਬੱਚਾ ਥੱਕ ਕੇ ਆਉਂਦਾ ਨਾ, ਇੱਦਾਂ ਕੁਛ। ਉਸ ਤੋਂ ਬਾਅਦ ਖਾਣਾ ਪੀਣਾ ਖਾ ਕੇ ਇਹ ਦੁਬਾਰੇ ਤੋਂ ਫੇਰ ਆਪਦਾ ਚਾਰਜ ਹੋ ਜਾਂਦੀ ਆ। ਆ ਦੇਖੋ, ਪਹਿਲਾਂ ਵੀ ਇਹ ਹੈਲੋ ਹੈਲੋ ਕੁਛ ਨਾ ਕੁਛ ਕਰ ਕਰ ਇੱਦਾਂ ਜਾ ਰਹੀ ਸੀ। ਹਾਂ ਜੀ, ਤਾਂ ਇਹਦਾ ਬਹੁਤ ਕਰਦਾ ਮੈਂ ਬੋਲਾਂ। ਪਹਿਲਾਂ ਵੀ ਨਾ ਉਹ ਕਰਕੇ ਹੀ ਬੋਲਦੀ ਹੁੰਦੀ ਹੈਗੀ ਵੀ ਬਿਨਾਂ ਕੈਮਰੇ ਤੋਂ ਵੀ ਲਓ ਜੀ ਮੈਂ ਵੀਡੀਓ ਬਣਾ ਰਹੀ ਹਾਂ, ਮੰਮੀ ਆਹ ਕਰ ਰਹੀ ਆ, ਦੀਦੀ ਆਹ ਕਰ ਰਹੀ ਆ, ਹੈ ਨਾ, ਇੱਦਾਂ। ਅਤੇ ਹੁਣ ਇਹਨੂੰ ਜਦੋਂ ਪਤਾ ਲੱਗ ਜਾਂਦਾ ਵਿੱਚ ਕੈਮਰਾ ਚੱਲ ਰਿਹਾ, ਹੁਣ ਥੋੜ੍ਹਾ ਥੋੜ੍ਹਾ ਜਿਹਾ ਅਲੱਗ ਗਈ ਅੱਗੇ ਆਉਣ। ਇੱਥੇ ਵੀ ਨਾ ਮੇਰੇ ਕੱਪੜਿਆਂ ਦੇ ਵਿੱਚ ਹੀ ਭੱਜੀ ਫਿਰ ਰਹੀ ਸੀਗੀ ਅਤੇ ਮੈਂ ਇੱਥੇ ਲੱਗੀ ਸੀ ਆਪਣੇ ਸੂਟ ਦੀ ਕਟਿੰਗ ਕਰਨ। ਅਤੇ ਇਹ ਮੈਂ ਇੱਕ ਦਿਨ ਪਹਿਲਾਂ ਜਾਣੀ ਹੈ ਨਾ ਥੋੜ੍ਹੇ ਥੋੜ੍ਹੇ ਕੱਟ ਜਿੱਦਾਂ ਲਾ ਕੇ ਰੱਖ ਲਏ ਸੀਗੇ। ਉਦੋਂ ਹੀ ਮੇਰੇ ਤੋਂ ਕੋਈ ਜ਼ਿਆਦਾ ਹੈ ਨਾ ਦਿਨ 'ਚ ਕੋਈ ਵੀ ਵੀਡੀਓ ਇੰਨੀ ਨਹੀਂ ਸ਼ੂਟ ਹੋਈ, ਤਾਂ ਕਰਕੇ ਮੈਂ ਜਿਹੜਾ ਉਹ ਵਿੱਚ ਜਿਹੜਾ ਬਲੋਗ ਨਹੀਂ ਐਡ ਕੀਤਾ, ਹੈ ਨਾ। ਅਤੇ ਬਸ ਦੋ ਤਿੰਨ ਕੁ ਕਲਿੱਪਾਂ ਜਿਹੀਆਂ ਲਈਆਂ ਸੀਗੀਆਂ, ਕੰਮ ਆ ਗਿਆ ਉੱਧਰ ਸਾਰੇ ਦਿਨ ਵਾਂਗੂ ਵੇਲ ਜਿਹੀ ਨਹੀਂ ਲੱਗੀ। ਫਿਰ ਜਦੋਂ ਆਪਾਂ ਇੱਧਰ ਆ ਜਾਂਦੇ ਹਾਂ, ਫਿਰ ਇੱਦਾਂ ਹੁੰਦਾ ਨਾ ਵੀ ਜੇ ਵੀਡੀਓ ਦੇ ਚੱਕਰ 'ਚ ਥੋੜ੍ਹਾ ਜਿਹਾ ਵੀ ਕਿਤੇ ਜ਼ਿਆਦਾ ਲੇਟ ਨਾ ਹੋ ਜਾਈਏ ਨਾ ਕੰਮਾਂ 'ਚ, ਬੱਚਿਆਂ ਦਾ ਕੰਮ ਆ ਨਾ, ਰੋਟੀ ਵਗੈਰਾ ਤੋਂ ਕਿਤੇ ਵਿਚਾਰੇ ਬੈਠੇ ਰਹਿਣ, ਤਾਂ ਕਰਕੇ, ਹੈ ਨਾ। ਅਤੇ ਥੋੜ੍ਹੀ ਬਸ ਇਹਦੇ ਕਾਟਾਂ ਮੈਂ ਪਾ ਰੱਖੀਆਂ ਸੀਗੀਆਂ ਇੱਥੇ। ਅਤੇ ਬਸ ਸ਼ਰਟ ਦੀ ਕਟਿੰਗ ਵਗੈਰਾ, ਹੈ ਨਾ, ਮੋਢਿਆਂ ਵਗੈਰਾ ਦੀ ਜਿਹੜੀ ਕਾਟ ਆ ਉਹ ਪਾਉਣ ਵਾਲੀ ਰਹਿੰਦੀ ਸੀ, ਬਾਕੀ ਜਿਹੜੀ ਸਲਵਾਰ ਆ, ਹੈ ਨਾ, ਉਹਦੀ ਇੱਥੇ ਕਟਿੰਗ ਕਰਨ ਵਾਲੀ ਜਿਹੜੀ ਰਹਿੰਦੀ ਸੀਗੀ। ਅਤੇ ਮੈਂ ਕਿਹਾ ਚੱਲ ਇੱਥੇ ਨਾਲ ਤਾਂ ਆਪਾਂ ਲੋਨ ਲਾ ਲਾਂਗੇ, ਹੈ ਨਾ। ਨੀਚੇ ਹੀ ਫਿਰ ਇੱਥੇ ਮੈਂ ਰੱਖ ਲਿਆ ਸੀਗਾ, ਮੈਂ ਕਿਹਾ ਉਹ ਬੈੱਡ ਦੇ ਉੱਪਰ, ਹੈ ਨਾ, ਜਾਂ ਕਿਤੇ ਲੋ ਹੋਰ ਤਾਂ ਠੀਕ ਨਹੀਂ ਹੁੰਦਾ ਹੈਗਾ। ਅਤੇ ਸਰਦੀ ਦੇ ਵਿੱਚ ਥੋੜ੍ਹੇ ਜਿਹੇ ਕਟਿੰਗ ਕਰਨੀ ਔਖੀ ਤਾਂ ਬਹੁਤ ਲੱਗਦੀ ਹੈ, ਪਰ ਮੈਨੂੰ ਵੀ ਆਹ ਚੀਜ਼ ਵਿੱਚ ਠੀਕ ਆ ਵੀ ਫਰਸ਼ ਵਗੈਰਾ 'ਤੇ, ਹੈ ਨਾ, ਰੱਖ ਕੇ ਕੱਪੜਾ ਵਧੀਆ ਖੁੱਲ੍ਹਾ ਡੁੱਲਾ ਆਪਦੇ ਜਿਹੜੀਆਂ ਕਾਠਾਂ ਨੇ ਉਹ ਪੈ ਜਾਂਦੀਆਂ ਨੇ। ਆਹ ਦੇਖੋ, ਨੂਰ ਇੱਥੇ ਵੀ ਨਹੀਂ ਟਿਕ ਰਹੀ, ਕੁਛ ਨਾ ਕੁਛ ਕਰੀ ਜਾ ਰਹੀ ਹੈਗੀ। ਇੱਥੇ ਵੀ ਨਾਲ ਨਾਲ ਆ ਦੇਖੋ ਟਰਾਈਪੋਡ ਨਾਲ ਕੁਛ ਨਾ ਕੁਛ ਇਹ ਕਰਦੀ ਰਹਿੰਦੀ ਹੈ। ਇੱਥੇ ਮੈਂ ਬਸ ਸੂਟ ਆਪਦਾ ਸਾਰਾ ਕੱਟ ਲਿਆ ਸੀਗਾ। ਮੈਂ ਇੱਥੇ ਲਗਾ ਰਹੀ ਸੀ ਸਲਵਾਰ 'ਤੇ ਲਾਈਨਿੰਗ। ਹਨੇਰਾ ਵੀ ਇੱਥੇ ਬਹੁਤ ਹੋ ਗਿਆ ਸੀ। ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਜੇ ਮੈਂ ਇੱਕ ਵਾਰੀ ਛੱਡਤਾ ਨਾ ਵਿਚਾਲੇ ਤਾਂ ਫਿਰ ਇਹ ਇੱਦਾਂ ਹੀ ਵੀ ਪਿਆ ਰਹਿਣਾ, ਮੁੜ ਕੇ ਫਿਰ ਮੈਨੂੰ ਸੁਬਾਹ ਤੱਕ ਹੀ ਨਹੀਂ ਟਾਈਮ ਲੱਗਣਾ ਹੈਗਾ। ਅਤੇ ਸ਼ਾਮ ਨੂੰ ਹੈ ਨਾ ਵੀ ਹੋਰ ਕੰਮਾਂ ਦਾ ਹੋ ਜਾਂਦਾ ਆਪਾਂ ਨੂੰ ਚੱਕਦਾ ਜੀ। ਮੈਂ ਜਿਹੜੀ ਹੁੰਦੀ ਆ ਘਰ ਦੀ ਵੀ ਸ਼ਾਮ ਨੂੰ ਕਰਦੀ ਹੁੰਦੀ ਹਾਂ, ਤਾਂ ਕਰਕੇ ਨਾ ਵੀ ਫਿਰ ਮੈਨੂੰ ਟਾਈਮ ਨਹੀਂ ਲੱਗਣਾ ਹੈਗਾ। ਅਤੇ ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਜਿਹੜੀ ਲਾਈਨਿੰਗ ਆ ਉਹ ਸਟ ਨਾਲ ਐਡ ਕਰ ਦਈਏ। ਇੱਥੇ ਮੈਂ ਕੱਚਾ ਤਾਂ ਨਹੀਂ ਕਰਦੀ ਦੀ ਲਾਈਨਿੰਗ ਤਾਂ।
ਹੋਟਲ ਅੰਕਲ ਦੇ ਅੰਕਲ ਨਾ ਨਾ।
ਹੈਲੋ ਜੀ, ਹਾਂਜੀ, ਸ਼ਾਮ ਦੇ ਤਕਰੀਬਨ ਪੌਣੇ ਸੱਤ ਦਾ ਟਾਈਮ ਹੋ ਗਿਆ ਅਤੇ ਹੁਣ ਮੈਂ ਹਟੀ ਆਪਦੇ ਸੂਟ ਦੀ ਕਟਿੰਗ ਕਰਕੇ, ਹੈ ਨਾ। ਕਟਿੰਗ ਕੁਛ ਤਾਂ ਮੈਂ ਕੱਲ੍ਹ ਕਰ ਲਈ ਸੀਗੀ, ਕੁਛ ਕੁ ਅੱਜ ਕੀਤੀ ਆ। ਅੱਜ ਤਾਂ ਸਾਰਾ ਦਿਨ ਯਾਨੀ ਉੱਧਰੋਂ ਦੁਕਾਨ 'ਚ ਸਲੂਨ 'ਚ ਨਹੀਂ ਹੈ ਨਾ ਵਿਹਲ ਮਿਲਿਆ, ਸਾਰਾ ਦਿਨ ਉੱਧਰ ਕੰਮ ਰਿਹਾ। ਹਾਂ, ਅਤੇ ਉੱਧਰ ਸੀਗੀ ਅਤੇ ਉਸ ਤੋਂ ਬਾਅਦ ਮੈਂ ਲੱਗੀ ਚਾਹ ਵਗੈਰਾ ਬਣਾ ਕੇ ਬੱਚਿਆਂ ਨੂੰ।
ਚਾਹ ਵਗੈਰਾ ਬਣਾ ਕੇ ਆਪਦਾ ਨਾ ਖਾਣਾ ਵਗੈਰਾ ਖਵਾਇਆ, ਚੌਲ ਵਗੈਰਾ ਬਣਾਏ ਸੀ। ਸਾਰੀ ਨੀਚੇ ਉਹਦੀ ਸਾਰਾ ਹਲੇ ਕੰਮ ਪਿਆ ਗਾ ਅਤੇ ਕਿਚਨ ਦੇ ਵੀ ਹਲੇ ਮੇਰੇ ਜਿਹੜੇ ਭਾਂਡੇ ਨੇ ਉੱਦਾਂ ਹੀ ਪਏ ਨੇ। ਬਸ ਕਦੀ ਚਾਹ ਵਗੈਰਾ ਬੱਚਿਆਂ ਨੂੰ ਬਣਾ ਕੇ ਦਿੱਤੀ, ਆਪ ਪੀਤੀ ਸੀਗੀ। ਅਤੇ ਹਲੇ ਮੈਂ ਧੋਣੀ ਆ ਯੂਨੀਫੋਰਮ ਬੱਚਿਆਂ ਦੀ, ਉਹ ਧੋਣੀ ਆ। ਪਹਿਲਾਂ ਆਹ ਕਰਦੇ ਹਾਂ, ਸਬਜ਼ੀ ਵਗੈਰਾ ਦੇਖਦੇ ਹਾਂ। ਸਬਜ਼ੀ ਤਾਂ ਪਈ ਆ, ਚਲੋ ਉਹਦੇ ਨਾਲ ਹੀ ਕੁਛ ਸਾਗ ਪਿਆ, ਉਹਦੇ ਨਾਲ ਹੀ ਆਪਣਾ ਉਹ ਹੋ ਜਾਊਗਾ। ਅਤੇ ਕੁਛ ਇੱਧਰੋਂ ਵੀ ਚੱਕ ਸਬਜ਼ੀ ਥੋੜ੍ਹੀ ਮੋਟੀ ਕਰਨ ਵਾਲੀ ਪਈ ਆ, ਸਾਰਾ ਕੁਛ ਉੱਦਾਂ ਹੀ ਪਿਆ ਗਾ। ਅਤੇ ਪਹਿਲਾਂ ਨਾਲੋਂ ਤਾਂ ਮੈਂ ਆਟਾ ਵਗੈਰਾ ਗੁੰਨਦੀ ਹਾਂ, ਭਾਂਡੇ ਸਾਫ਼ ਕਰਦੀ ਹਾਂ ਨਾਲ ਦੀ ਨਾਲ, ਅਤੇ ਉੱਧਰੋਂ ਕੱਪੜੇ ਵਗੈਰਾ ਵਰਦੀ ਬੱਚਿਆਂ ਦੀਆਂ ਨਾ ਯੂਨੀਫਾਰਮ ਅੱਗੇ ਤੋਂ ਧੋਂਦੇ ਹਾਂ। ਚਲੋ ਜੀ, ਆਪਾਂ ਕਰਦੇ ਹਾਂ ਕੰਮ ਕਾਰ। ਲਓ ਜੀ, ਮੈਂ ਪਹਿਲਾਂ ਆਪਦੇ ਜਿਹੜੇ ਕੱਪੜੇ ਨੇ ਉਹ ਚੱਕਦਾ ਅਤੇ ਬੇਟੀ ਵੀ ਆ ਗਈ, ਮੈਨੂੰ ਲੱਗਦਾ ਸ਼ਾਇਦ ਟਿਊਸ਼ਨ ਤੋਂ ਉਹ ਵੀ ਆ ਗਈ ਟਿਊਸ਼ਨ ਤੋਂ। ਪਹਿਲਾਂ ਆਪਦਾ ਸਮਾਨ ਵਗੈਰਾ ਚੱਕਦੀ ਹੈ ਨਾ, ਲਾਈਟ ਹੈ ਨਹੀਂ ਗੀ। ਅਤੇ ਪਹਿਲਾਂ ਤਾਂ ਮੈਂ ਯੂਨੀਫਾਰਮ ਧੋਣੀ ਸੀ ਉੱਧਰ ਬਾਥਰੂਮ ਵਗੈਰਾ ਹੈ ਨਾ, ਜਿੱਥੇ ਮੈਂ ਧੋਣੀ ਆ ਉੱਥੇ ਲਾਈਟ ਨਹੀਂ ਹੈਗੀ। ਚਲੋ ਪਹਿਲਾਂ ਆਪਾਂ ਜਿਹੜਾ ਆਪਣਾ ਸਮਾਨ ਆ ਨਾ ਉਹ ਚੱਕ ਦਈਏ।
ਲਓ ਜੀ, ਇੱਥੇ ਮੈਂ ਲੱਗੀ ਸੀ ਆਪਣੇ ਜਿਹੜੇ ਕੱਪੜਿਆਂ ਦੀ ਕਟਿੰਗ ਵਗੈਰਾ ਸੀ ਹੈ ਨਾ, ਉਹ ਸਮੇਟਣ ਦੇ ਲਈ ਲੱਗੀ ਸੀ। ਜਦੋਂ ਲਾਈਨਿੰਗ ਵਾਲਾ ਸੂਟ ਆਪਾਂ ਹੈ ਨਾ ਕੱਟਦੇ ਹਾਂ ਤਾਂ ਉਹਦੀਆਂ ਕਾਤਰਾਂ ਬਹੁਤ ਯਾਨੀ ਜ਼ਿਆਦਾ ਹੋ ਜਾਂਦੀਆਂ ਨੇਗੀਆਂ। ਅਤੇ ਇੱਥੇ ਮੈਨੂੰ ਬਸ ਇੱਦਾਂ ਹੋ ਜਾਂਦਾ ਮੈਨੂੰ ਸੂਟ ਕੱਟ ਕੇ ਵੀ ਕਿਤੇ ਮੇਰੀ ਕੋਈ ਕੰਮ ਦੀ ਚੀਜ਼ ਨਾ ਕਿਤੇ ਨੀਚੇ ਰਹਿ ਜੇ। ਫਿਰ ਨੂਰ ਦਾ ਤਾਂ ਨਾ ਉੱਧਰੋਂ ਮੇਰੀ ਛੋਟੀ ਜਿਹੀ ਕੈਂਚੀ ਆ ਜਿਹੜੀ ਉਹ ਲਿਆਉਂਦੀ ਆ, ਬਸ ਉਹਦੇ ਨਾਲ ਚੱਕ ਕੇ ਉਹਨੇ ਕਾਤਰ ਕਾਤਰ ਕਰ ਦੇਣਾ ਭਾਵੇਂ ਕੁਛ ਹੈਗਾ। ਅਤੇ ਇਹ ਚੀਜ਼ ਕਰਕੇ ਮੈਂ ਨਾ ਪੂਰੀ ਗੌਰ ਨਾਲ ਦੇਖ ਦੇਖ ਚੱਕਦੀ ਰਹੀ। ਮੈਂ ਨਾ ਵਿੱਚ ਵਿੱਚ ਤਾਂ ਮੈਂ ਛੋਟੀਆਂ ਛੋਟੀਆਂ ਵੀ ਇੱਥੇ ਚੱਕਤੀਆਂ ਸੀ ਲੀਰਾਂ। ਮੈਂ ਕਿਹਾ ਪਤਾ ਹੀ ਨਹੀਂ ਹੁੰਦਾ ਜਦੋਂ ਆਪਾਂ ਸਿਲਾਈ ਕਰਦੇ ਹਾਂ ਨਾ, ਕੋਈ ਵੀ ਜਿਹੜੀ ਲੀਰ ਆ ਕੰਮ ਆ ਜਾਂਦੀ ਆ। ਅਤੇ ਨਾਲ ਦੀ ਨਾਲ ਇੱਥੇ ਮੈਂ ਆ ਗਈ ਸੀ ਕਿਚਨ ਦੇ ਵਿੱਚ। ਮੈਂ ਜਿਹੜੇ ਆਪਣੇ ਬਰਤਨ ਆਗੇ ਉਹ ਆਪਾਂ ਇੱਕ ਵਾਰੀ ਸਾਫ਼ ਕਰਦੀ ਹਾਂ ਨਾ, ਜਿਹੜਾ ਕਿਚਨ ਆਪਣਾ ਆਪਾਂ ਨੂੰ ਸਾਫ਼ ਜਿਹਾ ਦਿਖਣ ਲੱਗ ਜੂ ਹੈ ਨਾ। ਜਿੰਨਾ ਚਿਰ ਬਰਤਨ ਪਏ ਰਹਿੰਦੇ ਨੇ ਉਹ 'ਚ ਵੀ ਆਪਣਾ ਖਿਲਾਰਾ ਜਿਹਾ ਦਿਸਦਾ ਰਹਿੰਦਾ। ਬੱਚਿਆਂ ਦੇ ਟਿਫਨ ਵਗੈਰਾ ਸੀ, ਉਹ ਵੀ ਮੈਂ ਇੱਥੇ ਧੋ ਕੇ ਰੱਖ ਦੂੰਗੀ, ਨਾਲ ਜਿਹੜੇ ਦੂਜੇ ਬਰਤਨ ਸੀਗੇ ਉਹ ਇੱਥੇ ਦੁਪਹਿਰ ਦੇ ਜਾਣੀ ਚਾਹ ਵਾਲੇ ਬਰਤਨ ਜਿਹੜੇ ਸਾਰੇ ਇੱਥੇ ਪਏ ਸੀਗੇ। ਅਤੇ ਇੱਕ ਤਾਂ ਜਿੱਦਾਂ ਹੈ ਨਾ ਆਪਾਂ ਸਾਰਾ ਦਿਨ ਮੈਂ ਬਿਜੀ ਨਾ ਹੋਵਾਂ ਜਾਂ ਫਿਰ ਫਰੀ ਹੋਵਾਂ, ਫਿਰ ਤਾਂ ਮੈਂ ਵਿੱਚ ਦੀ ਹੈ ਨਾ ਜਦੋਂ ਆਪਾਂ ਚਾਹ ਵਗੈਰਾ ਪੀਂਦੇ ਹਾਂ ਉਦੋਂ ਹੀ ਸਾਫ਼ ਕਰ ਦਿੰਦੇ, ਨਹੀਂ ਤਾਂ ਫਿਰ ਮੇਰੇ ਤੋਂ ਇਸ ਟਾਈਮ ਹੀ ਜਿਹੜੇ ਸਾਫ਼ ਹੁੰਦੇ ਨੇ। ਇੱਥੇ ਨਾਲ ਦੀ ਨਾਲ ਆਪਣੀ ਜਿਹੜੀ ਮਸਾਲੇਦਾਨੀ ਆ, ਮੈਂ ਇੱਥੇ ਉਹਨੂੰ ਕੀਤਾ ਸੀਗਾ ਵਾਸ਼ ਹੈ ਨਾ ਬਾਹਲਾ ਵਿੱਚ ਕੁਛ ਹੁਣ ਮੀਂਹ ਜੇ ਪੈਣ ਕਰਕੇ ਨਾ ਸੇਗਲ ਜਿਹੀ ਹੋਈ ਪਈ ਸੀ। ਇੱਥੇ ਮੈਂ ਦਿਖਾ ਰਹੀ ਸੀ ਵੀ ਅਸੀਂ ਜਿਹੜਾ ਨਮਕ ਆ ਵੀ ਕਿਹੜਾ ਵਰਤਦੇ ਨੇ, ਸਿੰਧਾ ਨਮਕ ਆ ਜਿਹੜਾ ਅਸੀਂ ਯੂਜ਼ ਕਰਦੇ ਆਂਗੇ। ਨਵੀਂ ਥੈਲੀ ਵੀ ਵੈਸੇ ਤਾਂ ਇਹਨਾਂ ਨੇ ਲੈ ਆਂਦੀ ਸੀ, ਇਹ 'ਚ ਥੋੜ੍ਹਾ ਜਿਹਾ ਪਿਆ ਸੀ। ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਨਾ ਇਹਨੂੰ ਯੂਜ਼ ਕਰ ਲਈਏ, ਨਹੀਂ ਤਾਂ ਨਾ ਸਿੱਲੇ ਜਿਹੇ ਕਰਕੇ ਵੀ ਇਹਨੇ ਵੀ ਪਾਣੀ ਜੇ ਵਾਂਗੂ ਛੱਡ ਦੇਣਾ ਹੈ ਨਾ ਨਮਕ ਨੇ। ਅਤੇ ਤਾਂ ਕਰਕੇ ਮੈਂ ਤਾਂਹੀਓ ਮਸਾਲੇਦਾਨੀ ਵੀ ਤਾਂਹੀਓ ਧੋਤੀ ਸੀ, ਦੋ ਦਿਨ ਬਾਰਿਸ਼ ਜਿਹੀ ਹੁੰਦੀ ਰਹੀ, ਉਹਦੇ ਨਾਲ ਨਾ ਚਿਪਚਿਪੀ ਜਿਹੀ ਹੋਣ ਲੱਗ ਗਈ ਸੀਗੀ। ਅਤੇ ਨਾਲ ਦੀ ਨਾਲ ਇੱਥੇ ਆਪਾਂ ਨਮਕ ਵਗੈਰਾ ਐਡ ਕਰ ਦਾਂਗੇ ਹੈ ਨਾ, ਨਮਕ, ਮਿਰਚ, ਹਲਦੀ ਹੋ ਗਈ ਹੈ ਨਾ ਜਿਵੇਂ, ਅਤੇ ਜੀਰਾ ਵਗੈਰਾ ਹੋ ਗਿਆ, ਜਾਂ ਫਿਰ ਹੈ ਨਾ ਇੱਕ ਤਾਂ ਮੈਂ ਵੈਸੇ ਹਿੰਗ ਹੀ ਰੱਖੂੰਗੀ ਅਤੇ ਇੱਕ 'ਚ ਪਾਇਆ ਹੋਇਆ ਸੀ ਜਿਹੜਾ ਆਪਣਾ ਭੁੰਨਿਆ ਹੋਇਆ ਜੀਰਾ ਹੁੰਦਾ ਹੈ ਨਾ, ਉਹ ਮੈਂ ਇਹਦੇ ਵਿੱਚ ਰੱਖਦੀ ਹੁੰਦੀ ਹੈਗੀ। ਅਤੇ ਮਸਾਲਾ ਇੱਥੇ ਸਾਡਾ ਖਤਮ ਹੀ ਹੋਇਆ ਪਿਆ ਸੀ, ਕਾਫੀ ਟਾਈਮ ਹੋ ਗਿਆ ਸੀ। ਜਿਹੜਾ ਮਸਾਲਾ ਜ਼ਿਆਦਾ ਜਿੱਥੇ ਹੈ ਨਾ ਬਣਾਉਂਦੇ ਆ, ਪੀਸਦੇ ਆ ਨਾ, ਉੱਥੋਂ ਲੈ ਕੇ ਆਉਂਦੇ ਆ, ਵੀ ਵੀ ਕਹਿ ਕੇ ਵੀ ਆਹ ਚੀਜ਼ਾਂ ਇਹਦੇ ਵਿੱਚ ਪਾ ਦਿਓ, ਐਡ ਕਰ ਦਿਓ ਹੈ ਨਾ।
ਅਤੇ ਉੱਥੋਂ ਜਾਂ ਫਿਰ ਅਸੀਂ ਘਰ ਜਾਂ ਫਿਰ ਜਿਹੜੇ ਮਸਾਲੇ ਨੇ ਵੀ ਆਪਾਂ ਹੈ ਨਾ ਘਰੇ ਬਣਾ ਲੈਂਦੇ ਹੈਗੇ। ਅਤੇ ਇੱਥੇ ਇਹਨਾਂ ਦੇ ਪਾਪਾ ਦਾ ਆਇਆ ਸੀ ਫੋਨ, ਕਹਿੰਦੇ ਵੀ ਘਰੇ ਵੀ ਲੈ ਕੇ ਆਉਣਗੇ ਹੈ ਨਾ ਮਸਾਲੇ, ਅਤੇ ਮੈਂ ਕਿਹਾ ਚਲੋ ਹੈ ਨਾ ਜਦੋਂ ਆ ਗਏ ਆਪਾਂ ਉਦੋਂ ਤਿਆਰ ਕਰ ਲਾਂਗੇ। ਅਤੇ ਜਦੋਂ ਵੀ ਉਹ ਤਿਆਰ ਕੀਤੇ ਮੈਂ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾਉਂਗੀ ਅਸੀਂ ਕਿਹੜੇ ਕਿਹੜੇ ਮਸਾਲੇ ਨੇ ਵਿੱਚ ਪਾਏ ਨੇ ਜਾਂ ਆਪਾਂ ਘਰੇ ਹੈ ਨਾ ਕਿੱਦਾਂ ਆਪਾਂ ਬਣਾ ਸਕਦੇ ਆਂਗੇ। ਅਤੇ ਨਾਲ ਹੀ ਇੱਥੇ ਮੈਂ ਹਲਦੀ ਵਗੈਰਾ ਬਾਉਲ 'ਚ ਭਰਦੀ ਹਾਂ ਨਾ। ਆਪਾਂ ਨੂੰ ਇੱਦਾਂ ਹੁੰਦਾ, ਵੈਸੇ ਤਾਂ ਆਪਣੇ ਜਿਹੜੇ ਬੋਕਸ ਨੇ, ਡੱਬੇ ਨੇ ਵੀ ਆਪਣੇ ਕੋਲ ਹੀ ਹੁੰਦੇ ਨੇ, ਪਰ ਫਿਰ ਵੀ ਨਾ ਇੱਕ ਵਾਰੀ ਆਪਾਂ ਨੂੰ ਚੱਕਣੇ ਉੱਪਰ ਔਖੇ ਔਖੇ ਲੱਗਦੇ ਆ, ਵੀ ਜਿਹੜੇ ਸਾਰੇ ਮਸਾਲੇਦਾਨੀ ਆਪਾਂ ਇੱਕ ਵਾਰੀ ਕੋਲੇ ਰੱਖ ਲੈਂਦੇ ਹਾਂ ਤਾਂ ਆਪਾਂ ਨੂੰ ਸਾਰੇ ਮਸਾਲੇ ਇਕੱਠੇ ਉਹ ਹੋ ਜਾਂਦੇ ਆ। ਅਤੇ ਨਾਲ ਦੀ ਨਾਲ ਇੱਥੇ ਮੈਂ ਜਿਹੜਾ ਜੀਰਾ ਗਾ ਉਹ ਵੀ ਵਿੱਚ ਭਰ ਕੇ ਜਾਣੀ ਰੱਖ ਦੂੰਗੀ। ਅਤੇ ਇਸ ਤੋਂ ਬਾਅਦ ਬਸ ਮੈਂ ਜਿਹੜੇ ਡੱਬੇ ਨੇ ਉਹਨਾਂ ਦੀ ਕਰੂੰਗੀ ਸਫਾਈ ਹੈ ਨਾ। ਵੀ ਹੁਣ ਜਦੋਂ ਆਪਾਂ ਨੇ ਚੱਕੀ ਨੇ ਨਾਲ ਦੀ ਨਾਲ ਆਪਣਾ ਜਿਹੜਾ ਕੱਪੜਾ ਉਹਨਾਂ 'ਤੇ ਵੱਜ ਜਾਵੇ ਤਾਂ ਉਹ ਜ਼ਿਆਦਾ ਹੈ ਨਾ ਖਰਾਬ ਵੀ ਨਹੀਂ ਹੁੰਦੇ ਹੈਗੇ, ਅਤੇ ਆਪਾਂ ਨੂੰ ਸਫਾਈ ਕਰਨੀ ਜਿਹੜੀ ਉਹ ਵੀ ਸੌਖੀ ਰਹਿੰਦੀ ਹੈਗੀ। ਅਤੇ ਜਿਹੜੀ ਆਪਣੀ ਇੱਕ ਬਾਊਲ ਬਚੀ, ਇਹਦੇ ਵਿੱਚ ਆਪਾਂ ਭਰ ਦਾਂਗੇ ਗਰਮ ਮਸਾਲਾ ਹੈ ਨਾ। ਇਸ ਵਾਰ ਤਾਂ ਬਸ ਸਾਤੋਂ ਲਿਆਂਦਾ ਹੀ ਨਹੀਂ ਗਿਆ ਹੈਗਾ, ਹੁਣ ਕਹਿ ਰਹੇ ਸੀ ਵੀ ਆਪਾਂ ਘਰੇ ਤਿਆਰ ਕਰ ਲਾਂਗੇ। ਅਤੇ ਲਓ ਜੀ, ਨਾਲ ਦੀ ਨਾਲ ਆਪਾਂ ਕਰਦੇ ਹਾਂ ਇੱਥੇ ਵੀਡੀਓ the and. ਅਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਅੱਗੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਪਲੀਜ਼ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅਤੇ ਅੱਗੇ ਵੀ ਆਪਦੇ ਜਿਹੜੇ ਫਰੈਂਡ ਸਰਕਲਸ ਆ ਹੈ ਨਾ ਵੀਡੀਓ ਉਹਨਾਂ ਨੂੰ ਪਲੀਜ਼ ਜ਼ਰੂਰ ਸ਼ੇਅਰ ਕਰਿਆ ਕਰੋ ਹੈ ਨਾ। ਅਤੇ ਜੇਕਰ ਤੁਹਾਨੂੰ ਕੋਈ ਵੀ ਗੱਲ ਆ ਹੈ ਨਾ ਵੀ ਨਹੀਂ ਚੰਗੀ ਲੱਗਦੀ ਜਾਂ ਕੁਛ ਵੀ ਆਪਾਂ ਇਹ 'ਚ ਐਡ ਕਰੀਏ ਹੈ ਨਾ ਕਿੱਦਾਂ ਦਾ ਕੁਛ ਅਤੇ ਜਾਂ ਫਿਰ ਕਿਵੇਂ ਬਣਾਈਏ, ਤਾਂ ਤੁਸੀਂ ਜ਼ਰੂਰ ਕਮੈਂਟ ਬਾਕਸ ਵਿੱਚ ਕਰਕੇ ਦੱਸ ਸਕਦੇ ਹੋ ਹੈ ਨਾ, ਜੇਕਰ ਕੋਈ ਕਮੀ ਪੇਸ਼ੀ ਤੁਹਾਨੂੰ ਲੱਗਦੀ ਹੈਗੀ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।